ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ ਬਰਨਾਲੇ ਦੇ ਵਿੱਚ, ਇੱਕ ਵਿਸ਼ੇਸ਼ ਜਿਹੜੀ ਖਬਰ ਮਿਲੀ ਹੈ ਵੀ ਤੇਈ ਤਰੀਕ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਦੇ ਵਿੱਚ ਆ ਰਹੇ ਨੇ ਪ੍ਰਨੀਤ ਕੌਰ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ। ਉਹਦੇ ਕਰਕੇ ਅਸੀਂ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਦੇ ਤੇ ਸੱਦਾ ਦਿੱਤਾ ਹੋਇਆ ਬੀਜੇਪੀ ਦਾ ਵਿਰੋਧ ਕਰੋ, ਉਹਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਨ ਜਾ ਰਹੇ ਹਾਂ ਪਟਿਆਲੇ ਦੇ ਵਿੱਚ। ਮੋਦੀ ਦਾ ਜ਼ੋਰਦਾਰ ਵਿਰੋਧ ਕਰਨ ਦੀ ਸਾਡੀ ਤਿਆਰੀ ਹੈ।
ਕਿੱਦਾਂ ਕਿੱਦਾਂ ਜਾਣ ਦੀ ਪਲੈਨਿੰਗ ਕੀਤੀ ਹੈ ਕਿ ਕਿਵੇਂ ਜਾਇਆ ਜਾਊ, ਕਿਵੇਂ ਉੱਥੇ?
ਕਾਲ ਕੀਤੀ ਹੋਈ ਹੈ।
ਜਾਣ ਦਾ ਤਾਂ ਸਾਧਨਾਂ ਤੇ ਜਾਣਾ ਜੀ, ਬੱਸਾਂ ਤੇ ਜਾਵਾਂਗੇ ਅਸੀਂ, ਆਪਦੇ ਵਹੀਕਲਾਂ ਨਾਲ ਹੀ ਜਾਵਾਂਗੇ, ਮਾਰਚ ਕਰਾਂਗੇ ਉੱਧਰ ਨੂੰ ਪਟਿਆਲੇ ਵੱਲ ਨੂੰ। ਕਿੱਥੇ ਰੋਕਦੇ ਨੇ, ਕੀ ਕਰਦੇ ਨੇ, ਉਹਨਾਂ ਦੀ ਹਾਲਤ ਕਹੀ ਜੀ, ਉਹਨਾਂ ਨੂੰ ਕਿਹੇ ਜਿਹੇ ਮਤਲਬ ਆਦੇਸ਼ ਦਿੱਤੇ ਹੋਏ ਨੇ। ਹੋ ਸਕਦਾ ਉਹਨਾਂ ਦੀ ਪਹਿਲਾਂ ਛਾਪੇਮਾਰੀ ਦੀ ਜ਼ਰੂਰਤ ਹੋਵੇ ਜਾਂ ਆਗੂਆਂ ਨੂੰ ਗ੍ਰਿਫਤਾਰ ਕਰਨ ਦੀ ਹੋਵੇ, ਉਹਦਾ ਵੀ ਅਸੀਂ ਚੁਕੰਨੇ ਹੋਵਾਂਗੇ ਇਸ ਗੱਲ ਤੋਂ ਵੀ। ਪਰ ਇਹ ਹਰ ਹਾਲਤ ਦੇ ਵਿੱਚ ਜ਼ੋਰਦਾਰ ਪ੍ਰਦਰਸ਼ਨ ਹੋਊਗਾ, ਵਿਰੋਧ ਹੋਊਗਾ ਉਹਦਾ।
ਜੇ ਪ੍ਰਸ਼ਾਸਨ
ਜਿੱਥੇ ਵੀ ਮੋਦੀ ਸਾਹਿਬ ਜਾਣਗੇ ਉੱਥੇ ਉਹਨਾਂ ਦਾ ਵਿਰੋਧ ਹੋਊਗਾ।
ਇਹ ਪਹਿਲਾਂ ਵੀ ਹੋਇਆ ਸੀ, ਪ੍ਰਧਾਨ ਮੰਤਰੀ ਮੋਦੀ ਆਏ ਸੀ, ਵਾਪਸ ਮੁੜ ਗਏ ਸੀ ਫਿਰੋਜ਼ਪੁਰ। ਬੜਾ ਉਹ ਮਾਮਲਾ ਬੜਾ ਤੂਲ ਫੜਿਆ ਸੀ, ਪੰਜਾਬ ਨੂੰ ਜੋੜਿਆ ਗਿਆ ਸੀ, ਸਮੁੱਚੇ ਪੰਜਾਬ ਨੂੰ ਕਿਸਾਨ ਜਥੇਬੰਦੀਆਂ ਨੇ। ਤਕੜੇ ਸੁਰੱਖਿਆ ਪ੍ਰਬੰਧ ਹੋਣਗੇ, ਕਿੱਦਾਂ ਦੀ ਰਣਨੀਤੀ ਹੋਵੇਗੀ ਸਰ?
ਪਹਿਲਾਂ ਵੀ ਹੋਇਆ, ਜਿਹੜਾ ਮਤਲਬ ਪ੍ਰਧਾਨ ਮੰਤਰੀ ਆਏ ਨੇ ਆਪਣੇ ਪਿੱਛੇ ਉਦੋਂ ਮੁੜ ਗਏ ਸੀ, ਉਹਦਾ ਆਪਦੇ ਕਾਰਨਾਂ ਕਰਕੇ ਮੁੜ ਗਏ ਸੀ। ਪ੍ਰਦਰਸ਼ਨ ਤਾਂ ਉਦੋਂ ਵੀ ਜ਼ੋਰਦਾਰ ਹੋਏ ਨੇ, ਉਦੋਂ ਕੁਛ ਇਸ਼ੂ ਹੋਰ ਸੀਗਾ ਅਤੇ ਇਹ ਹੁਣ ਹੋਰ ਗੱਲ ਹੈ। ਜਾਣੀ ਹੁਣ ਇਸ ਤਰ੍ਹਾਂ ਦੀ ਉਹ ਬਹਾਨੇਬਾਜ਼ੀ ਕਿ ਅਸੀਂ ਮੈਨੂੰ ਪੰਜਾਬ ਦੇ ਵਿੱਚ ਬੜਾ ਖਤਰਾ ਸੀ, ਉਹ ਤਾਂ ਉਹਨਾਂ ਦੀ ਆਪਦੇ ਕਾਰਨਾਂ ਕਰਕੇ ਇਕੱਠ ਨਹੀਂ ਸੀ ਹੋਇਆ, ਬਰਸਾਤ ਪੈ ਗਈ ਜਾਂ ਉਹਨਾਂ ਤੋਂ ਬੰਦੋਬਸਤ ਨਹੀਂ ਹੋਇਆ ਜਾਂ ਲੋਕ ਨਹੀਂ ਆਏ, ਉਹਨਾਂ ਦਾ ਉਹਨਾਂ ਦਾ ਆਪਦਾ ਕਾਰਨ ਹੋਊ। ਹੁਣ ਤਾਂ ਇਹ ਮਤਲਬ ਚੋਣ ਪ੍ਰਚਾਰ ਦੇ ਵਿੱਚ, ਚੋਣ ਦੇ ਵਿੱਚ ਉਹਦਾ ਆਪਦਾ ਕੰਮ ਚੋਣ ਪ੍ਰਚਾਰ ਕਰਨਾ ਆਉਣਾ, ਲੋਕਾਂ ਕੋਲੇ ਦੱਸਣ ਦਾ ਉਹਨਾਂ ਦਾ ਜਮਹੂਰੀ ਹੱਕ ਉਹ ਆਉਣ। ਅਸੀਂ ਵੀ ਆਪਣੇ ਤਰੀਕੇ ਨਾਲ ਵੀ ਲੋਕਾਂ ਨੂੰ ਦੱਸਾਂਗੇ ਵੀ ਇਹ ਜਿਹੜੇ ਹੁਣ ਤੁਹਾਡੇ ਕੋਲੇ ਪਰਚੀਆਂ ਲੈ ਕੇ ਪਾਵਰ ਹਾਸਲ ਕਰਨ ਦੇ ਦੁਬਾਰੇ ਆਏ ਨੇ, ਦਸ ਸਾਲ ਹੋ ਗਏ ਜਿਹਨਾਂ ਨੂੰ ਰਾਜ ਕਰੇ, ਦਸ ਸਾਲ ਦੇ ਵਿੱਚ ਕੀ ਕਰਦੇ ਰਹੇ ਨੇ ਅਤੇ ਲੋਕਾਂ ਨਾਲ ਇਹਨਾਂ ਨੇ ਕਿੰਨੀ ਧੁੱਖ ਵਿਸ਼ਵਾਸਘਾਤ ਕੀਤਾ।
ਐਸਕੇਐਮ ਨੇ ਅੱਜ ਐਲਾਨ ਹੁਣੇ ਕੀਤਾ ਕਿ ਉਹ ਵੀ ਮੋਦੀ ਦਾ ਵਿਰੋਧ ਕਰਨਗੇ। ਤੁਸੀਂ ਵੱਖਰੀ ਰਣਨੀਤੀ ਲੈ ਕੇ ਚੱਲੋਗੇ ਜਾਂ ਨਾਲ ਚੱਲੋਗੇ ਉਹਨਾਂ ਦੇ?
ਐਸਕੇਐਮ ਦਾ ਐਲਾਨ ਆਹ ਜਿਹੜਾ ਮੈਂ ਕਹਿ ਰਿਹਾ ਵੀ ਇਹ ਵੀ ਬੀਜੇਪੀ ਦਾ ਵਿਰੋਧ ਕਰੋ, ਇਹ ਐਸਕੇਐਮ ਦਾ ਐਲਾਨ ਹੈ।
ਨਹੀਂ, ਉਹਨਾਂ ਨੇ ਮੋਦੀ ਦੀ ਰੈਲੀ ਦਾ ਵੀ ਕੀਤਾ।
ਉਹਨਾਂ ਦੀ ਇਹ ਗੈਰ ਰਾਜਨੀਤਿਕ ਐਸਕੇਐਮ ਦਾ ਕੀ ਹੈ ਉਹਨਾਂ ਦਾ, ਉਹ ਤਾਂ ਸੋਚਣ ਉਹ ਉਹਨਾਂ ਨੇ ਕੀ ਕਰਨਾ ਹੈ, ਬੀਜੇਪੀ ਦਾ ਵਿਰੋਧ ਕਰਨਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਇਹ ਉਹਨਾਂ ਦਾ ਕੰਮ ਹੈ, ਉਹਨਾਂ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਉਗਰਾਹਾਂ ਸਾਹਿਬ, ਪਹਿਲਾਂ ਵੀ ਅ, ਇੱਕ ਚਰਚਾ ਚੱਲਦੀ ਸੀ ਕਿ ਦੋ ਹਜ਼ਾਰ ਬਾਈ ਚੋਣਾਂ 'ਚ ਉਗਰਾਹਾਂ ਗਰੁੱਪ ਨੇ ਆਮ ਆਦਮੀ ਪਾਰਟੀ ਸਪੋਰਟ ਕੀਤੀ ਹੈ, ਇਸ ਵਾਰ ਦੀ ਕੋਈ ਇਹੋ ਜਿਹੀ ਕੋਈ?
ਨਾ ਦੋ ਹਜ਼ਾਰ ਬਾਈ 'ਚ, ਨਾ ਦੋ ਹਜ਼ਾਰ ਸਤਾਈ 'ਚ, ਨਾ ਦੋ ਹਜ਼ਾਰ ਉੱਨੀ 'ਚ, ਨਾ ਦੋ ਹਜ਼ਾਰ ਚੌਦਾਂ 'ਚ ਕਦੇ ਕੋਈ ਗਿਣਾ ਦੇ ਵੀ ਕਿਸੇ ਪਾਰਟੀ 'ਤੇ ਅਸੀਂ ਕੋਈ ਸਪੋਰਟ ਕੀਤੀ, ਆਪ ਦੀ ਕੀ ਦੂਜੀ ਦੀ ਕੀ। ਸਗੋਂ ਸਾਡਾ ਤੁਸੀਂ ਸਟੇਟਮੈਂਟ ਪੜ੍ਹ ਲਓ, ਸਾਡਾ ਇੱਕ ਅਸੀਂ ਲਿਖਤ ਕੱਢੀ ਹੈ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਚੋਣਾਂ ਦੇ ਸਮਝ, ਇੱਕ ਚਿੱਠੀ ਆ ਮੇਰੇ ਖਿਆਲ 'ਚ ਸਾਡੇ ਹੁਣ ਕਿਤਾਬ ਪਈ ਹੈ, ਪੜ੍ਹ ਲਿਓ ਤੁਸੀਂ। ਸਾਡੀ ਇਹ ਪਹੁੰਚ ਹੀ ਨਹੀਂ ਵੀ ਕਿਸੇ ਪਾਰਟੀ 'ਤੇ ਸਾਡਾ ਭਰੋਸਾ ਹੋਵੇ, ਇਹ ਫਾਇਦਾ ਕਰ ਹੀ ਨਹੀਂ ਸਕਦੇ, ਇਸ ਕਰਕੇ ਸਾਡਾ ਇਹਨਾਂ 'ਤੇ ਭਰੋਸਾ ਨਹੀਂ। ਅਸੀਂ ਆਪ ਵਾਲਿਆਂ 'ਤੇ ਕਿਵੇਂ ਭਰੋਸਾ ਕਰ ਲਾਂਗੇ? ਅਸੀਂ ਤਾਂ ਇਹ ਕਿਹਾ ਵੀ ਉਹ ਤੁਹਾਡੇ ਦੇਖੇ ਹੋਏ ਨੇ, ਇਹ ਤੁਸੀਂ ਦੇਖੇ ਨਹੀਂ, ਜਦੋਂ ਤੁਸੀਂ ਦੇਖ ਲਏ ਇਹ ਉਦੋਂ ਤਕੜਾ ਡੰਗ ਮਾਰਨਗੇ, ਆਹ ਤੁਹਾਡੇ ਸਾਹਮਣੇ।
ਇਹ ਇਹਦੇ ਚ ਮੈਂ ਥੋੜਾ ਜਿਹਾ ਵਾਧਾ ਕਰਨਾ ਚਾਹੁੰਦਾ ਇਸ ਥੋੜੀ ਜਿਹੀ ਐਸੇ ਸਵਾਲ ਦਾ, ਇੱਕ ਮਿੰਟ, ਥੋੜੇ ਐਸੇ ਸਵਾਲ ਦਾ ਮੈਂ ਥੋੜਾ ਜਿਹਾ ਵਾਧਾ ਕਰਨਾ ਚਾਹੁੰਦਾ।
ਉਗਰਾਹਾਂ ਸਾਹਿਬ, ਮੈਂ ਮੇਰਾ ਇੱਕ ਲਾਸਟ ਸਵਾਲ ਹੈ ਫਿਰ ਉਗਰਾਹਾਂ ਸਾਹਿਬ ਨੂੰ ਲਾਸਟ ਇੱਕ।
ਜਿੱਥੋਂ ਤੱਕ ਸਵਾਲ ਹੈ ਕਿ ਤੁਸੀਂ ਆਪ ਵਾਲਿਆਂ ਦੀ ਮਦਦ ਕਰਦੇ ਹੋ, ਸਵਾਲ ਇਹਨਾਂ ਨੂੰ ਵੀ ਕਰ ਰਹੇ ਹਾਂ, ਸਾਡਾ ਨੇੜਿਓਂ ਕੋਈ ਨਹੀਂ। ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀ ਸੰਸਥਾ ਚਾਹੇ ਵਿਧਾਨ ਸਭਾ ਦੀ ਹੈ ਚਾਹੇ ਪਾਰਲੀਮੈਂਟ ਦੀ ਹੈ, ਇਹ ਸੰਸਥਾ ਲੋਕਾਂ ਦੇ ਵਿਰੋਧੀ ਵੀ ਫੈਸਲੇ ਕਰਦੀ ਹੈ, ਇੱਕ ਵੀ ਫੈਸਲਾ ਲੋਕਾਂ ਦੇ ਹੱਕ ਦਾ ਨਹੀਂ।
ਉਗਰਾਹਾਂ ਸਾਹਿਬ, ਇੱਕ ਸਵਾਲ ਬੜਾ ਜ਼ਰੂਰੀ ਹੈ। ਕਿਸਾਨ ਜਥੇਬੰਦੀਆਂ ਦਾ ਗਠਨ ਹੋਇਆ ਕਿਸਾਨੀ ਮਸਲਿਆਂ ਦੇ ਸੰਬੰਧੀ। ਕਿਸਾਨ ਅੰਦੋਲਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਹੋਰ ਵੀ ਨਿਖਰ ਕੇ ਸਾਹਮਣੇ ਆਈ, ਪਰ ਉਸ ਤੋਂ ਬਾਅਦ ਵੇਖਿਆ ਗਿਆ ਜਿਵੇਂ ਬਰਨਾਲੇ ਦੇ ਵਿੱਚ ਘਟਨਾ ਵਾਪਰੀ, ਵਪਾਰੀਆਂ ਤੇ ਕਿਸਾਨਾਂ ਦੀ ਝੜਪ ਹੋਈ। ਉਸ ਤੋਂ ਬਾਅਦ ਇੱਕ ਮੁੱਦਾ, ਇੱਕ ਚਰਚਾ ਬੜੀ ਪੰਜਾਬ ਦੇ ਵਿੱਚ ਚੱਲੀ ਕਿ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਲੋਕਾਂ ਦੇ ਨਿੱਜੀ ਮਸਲਿਆਂ 'ਚ ਵੀ ਧਰਨੇ ਦੇਣ ਲੱਗੀਆਂ। ਬੜਾ ਆਲੋਚਨਾ ਦਾ ਸਾਹਮਣਾ ਵੀ ਕਰਨਾ ਪਿਆ। ਕੀ ਤੁਸੀਂ ਸਮਝਦੇ ਹੋ ਕਿ ਇਹ ਜਿਹੇ ਨਿੱਕੇ ਨਿੱਕੇ ਨਿੱਜੀ ਮਸਲੇ ਜਿਹੜੇ ਕਿ ਕਾਨੂੰਨੀ ਪਲੇਟਫਾਰਮ ਤੇ ਵੀ ਨਜਿੱਠੇ ਜਾ ਸਕਦੇ ਨੇ, ਉੱਤੇ ਕਿਸਾਨ ਜਥੇਬੰਦੀਆਂ ਦਾ ਦਖਲ ਕਿੰਨਾ ਕੁ ਜਾਇਜ਼ ਸਮਝਦੇ ਹੋ?
ਦੇਖੋ, ਇਹ ਬਹੁਤ ਇੱਕ ਛੋਟੇ ਜਿਹੇ ਖਿੱਤੇ ਦੀ ਇੱਕ ਛੋਟੀ ਜਿਹੀ ਬੰਦਿਆਂ ਦੀ, ਥੋੜ੍ਹੇ ਜਿਹੇ ਬੰਦਿਆਂ ਦੀ ਇੱਕ ਛੋਟੀ ਜਿਹੀ ਘਟਨਾ ਹੈ ਜਿਹੜੀ ਜਿਹੜੀ ਇੱਥੇ ਵਾਪਰੀ ਹੈ ਬਰਨਾਲੇ ਦੀ, ਤੇ ਇਹਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕਰ ਲਿਆ, ਜਿਵੇਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦਾ ਇੱਕ ਬਹੁਤ ਵੱਡਾ ਵਿਰੋਧ ਹੁੰਦਾ, ਇਸ ਤਰ੍ਹਾਂ ਦੇ ਨਹੀਂ। ਉਹ ਇੱਕ ਜਥੇਬੰਦੀ ਦੇ ਵਰਕਰ ਆ, ਉਹ ਇੱਕ ਜਥੇਬੰਦੀ ਦੇ ਵਰਕਰ ਦਾ ਕੋਈ ਇਮੀਗ੍ਰੇਸ਼ਨ ਤੇ ਕੋਈ ਲੈਣ ਦੇਣ ਦਾ ਛੋਟਾ ਜਿਹਾ ਝਗੜਾ ਸੀ, ਉਹ ਥੋੜ੍ਹੇ ਜਿਹੇ ਬੰਦਿਆਂ ਦੇ ਵਿੱਚ ਆਪਸ ਵਿੱਚ ਤੂੰ ਤੂੰ ਮੈਂ ਹੋਈ, ਜਿਹੜੀ ਬਹੁਤ ਹੀ ਮੰਦਭਾਗੀ ਸਮਝਦੇ ਹਾਂ ਅਸੀਂ। ਦੋ ਸੰਸਥਾਵਾਂ ਦਾ ਟਕਰਾਅ ਬਣਾ ਕੇ ਪੇਸ਼ ਕਰਨਾ ਇਹ ਇੱਕ ਕਿਸੇ ਪੋਲੀਟੀਕਲ ਬੰਦੇ ਦੀ ਚਾਲ ਖੇਡ ਹੈ ਕਿ ਕਿਸਾਨ ਜਥੇਬੰਦੀਆਂ ਦਾ ਤੇ ਵਪਾਰੀਆਂ ਦਾ ਟਕਰਾਅ ਬਣਾ ਕੇ ਪੰਜਾਬ ਦੇ ਵਿੱਚ ਦੋ ਕਿੱਤੇ ਖਿੱਤਿਆਂ ਨੂੰ, ਦੋ ਜਮਾਤਾਂ ਨੂੰ ਆਪਸ ਵਿੱਚ ਭੜਿਆ ਕੇ ਇਹਦਾ ਲਾਹਾ ਲੈਣ ਦਾ ਇੱਕ ਵੋਟਾਂ ਦੀ ਖੇਡ ਹੈ ਇਹ। ਵੈਸੇ ਇਹ ਬਹੁਤ ਵੱਡੀ ਗੱਲ ਨਹੀਂ ਹੈ, ਇਹ ਤੁਸੀਂ ਵੀ ਦੇਖੀ ਹੈ। ਉਹ ਜੋ ਹੋਇਆ, ਜਿਤਨਾ ਵੀ ਹੋਇਆ, ਅਸੀਂ ਤਾਂ ਉਹਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਬਹੁਤ ਮੰਦਭਾਗਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅੱਜ ਹੀ ਸਾਡੇ ਕੋਲੇ ਵਪਾਰ ਮੰਡਲ ਵਾਲੇ ਸਾਥੀ ਆ ਕੇ ਗਏ ਨੇ, ਉਹ ਸਾਡੇ ਨਾਲ ਹਮੇਸ਼ਾ ਹੀ ਸਾਥ ਚੱਲਦੇ ਨੇ। ਤੁਸੀਂ ਪੰਜਾਬ ਦੇ ਕਿਸਾਨ, ਆਪਣੇ ਸੰਗਰੂਰ ਦੇ ਵਿੱਚ ਵਪਾਰਕ ਮੰਡਲ ਦੇ ਵਪਾਰੀਆਂ ਦੀ ਮੁੰਡਿਆਂ ਬੰਦਿਆਂ ਦੀ ਮੀਟਿੰਗ ਹੋਈ ਹੈ, ਉਹ ਸਾਡੇ ਨਾਲ ਕਦੇ ਵਿਰੋਧ 'ਚ ਆਏ ਨਹੀਂ। ਜਿਹੜੀ ਅਸੀਂ ਕਾਲ ਦਿੱਤੀ ਹੈ, ਤੁਸੀਂ ਦੇਖੀ ਹੋਣੀ ਬਠਿੰਡੇ ਦੇ ਵਿੱਚ, ਆਪਣੇ ਬਰਨਾਲੇ 'ਚ ਵੀ ਦੇਖੀ ਹੈ, ਜਦੋਂ ਸੰਯੁਕਤ ਮੋਰਚੇ ਦੀ ਕਾਲ ਹੁੰਦੀ, ਅਸੀਂ ਬੰਦ ਦੀ ਕਾਲ ਕਰਦੇ ਤੇ ਸਾਰੇ ਵਪਾਰੀ ਸਾਡੇ ਨਾਲ ਸਹਿਯੋਗ ਦਿੰਦੇ ਰਹੇ ਆ, ਸਾਡੇ ਕੋਲ ਜਾਂਦੇ ਰਹੇ ਆ। ਅਸਲ 'ਚ ਦੋ ਖਿੱਤਿਆਂ ਦੀ ਲੜਾਈ ਇਹ ਪੋਲੀਟੀਕਲ ਲੋਕਾਂ ਦੀ ਬਣਾਈ ਹੋਈ ਲੜਾਈ ਹੈ, ਐਡੀ ਇਹ ਗੱਲ ਨਹੀਂ ਜਿੱਡੀ ਇਹਨੂੰ ਪੇਸ਼ ਕੀਤਾ ਜਾ ਰਿਹਾ।